ਚਲੋ ਬੈਕ ਲੈ ਕੇ ਆਓ। ਕੱਲਿਆਂ ਨੂੰ ਗੱਡੀ ਫੜਾਤੀ ਆ, ਰਿਵਰਸ ਲਵਾਉਣ ਲੱਗੇ ਆ। ਬਹੁਤ ਸੋਹਣੀ ਗੱਡੀ ਰਿਵਰਸ ਲਾਉਣ ਲੱਗ ਪਏ ਆ। ਇੱਥੋਂ ਗੱਡੀ ਇਹਨਾਂ ਨੇ ਕਟਾਈ ਕਰਨੀ ਆ, ਇੱਥੋਂ ਰਿਵਰਸ ਲਵਾਉਣੀ ਇਹਨਾਂ ਦੀ ਗੱਡੀ। ਕੱਲੇ ਹੀ ਗੱਡੀ ਚਲਾਉਣ ਲੱਗੇ ਆ, ਬਾਕੀ ਦੇਖਦੇ ਆ। ਬਹੁਤ ਵਧੀਆ, ਬਹੁਤ ਵਧੀਆ, ਠੀਕ ਆ। ਬਸ ਥੋੜੀ ਬੈਕ ਕਰ ਲਓ, ਹੋਰ ਥੋੜੀ ਬੈਕ ਕਰਕੇ ਦੇਖ ਲਓ। ਟਾਇਰ ਵੀ ਸਿੱਧੇ ਕਰ ਲਏ ਇਹਨਾਂ ਨੇ। ਬਸ ਓਕੇ ਆ, ਫੇਰ ਅੱਗੇ ਲੈ ਜਾਓ। ਰਿਵਰਸ ਗੱਡੀ ਬਹੁਤ ਸੋਹਣੀ ਲੱਗੀ ਇਹਨਾਂ ਦੀ, ਕਾਫੀ ਵਧੀਆ ਗੱਡੀ ਇਹਨਾਂ ਦੀ ਚੱਲਣ ਲੱਗ ਗਈ ਆ। ਆਪੇ ਕੰਟਰੋਲ ਆ, ਇਕੱਲੇ ਗੱਡੀ ਚਲਾਉਂਦੇ ਪਏ ਆ।